ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਮੱਝਾਂ ਤੇ 4 ਹੀ ਤੁਹਾਨੂੰ ਗਾਵਾਂ ਦਿਖਾਉਣੀਆਂ ਵਾ। ਅੱਜ ਕੁਝ ਵਿੱਚੋਂ ਤੁਹਾਨੂੰ ਤੋਕੜਾਂ ਗੱਭਣਾਂ, ਕੋਈ ਗੱਭਣਾਂ, ਕੋਈ ਤਾਜ਼ੀਆਂ ਸੂਈਆਂ, ਸਾਰੀ ਵੈਰਾਈਟੀ ਤੁਹਾਨੂੰ ਦਿਖਾਉਣੀ ਆ। ਵੀਡੀਓ ਪੂਰੀ ਵੇਖਿਓ ਅੱਜ ਤੇ ਵੱਡੇ ਛੋਟੇ ਮੁੱਲ ਤੁਹਾਨੂੰ ਸਾਰੇ ਦਿਖਾਵਾਂਗੇ। ਛੋਟੇ ਮੁੱਲ ਵਾਲੀਆਂ ਮੱਝਾਂ ਵੀ ਤੁਹਾਨੂੰ ਦਿਖਾਵਾਂਗੇ, ਛੋਟੇ ਮੁੱਲ ਵਾਲੀਆਂ ਗਾਵਾਂ ਵੀ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਇਹ ਵੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਆ ਵੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਵੇਚ ਚਾਖ ਕੇ ਪਸ਼ੂ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਆਪਣੀ ਚਵਾਈ ਕਰਾ ਲਿਆ ਕਰੋ, ਪਰ ਤਸੱਲੀ ਆਪਣੀ ਆਪ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਵੀਰ ਜੀ, ਵਧੀਆ ਜੀ ਵਧੀਆ।
ਹੋਰ ਸੁਣਾਓ, ਠੀਕ ਠਾਕ ਜੀ? ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਵੀ ਬੋਲ ਦਿਓ।
9056827752।
ਠੀਕ ਹੈ। ਤੇ ਅੱਜ ਵੈਰਾਈਟੀ ਫਿਰ ਕਾਫੀ ਇਕੱਠੀ ਕੀਤੀ ਹੈ।
ਹਾਂਜੀ ਹਾਂਜੀ, ਸਾਰੀ ਅੱਜ ਤੋਕੜਾਂ ਗੱਭਣਾਂ ਵਹਿੜਾਂ ਹੈਗੀਆਂ ਬੜੇ ਬੜੀ ਚੰਗੀਆਂ, ਦੁੱਧ ਵੀ ਸੱਜਣਾ ਜਾਂਦਾ ਥੱਲੇ।
ਠੀਕ ਹੈ।
ਹਾਂਜੀ, ਸਾਰੇ ਮੁੱਲ ਛੋਟੇ ਵੱਡੇ ਸਾਰੇ ਹੈਗੇ, ਗਾਈਆਂ ਦੇ ਵੀ ਹੈਗੇ, ਮਹੀਆਂ ਦੇ ਵੀ ਹੈਗੇ ਆ।
ਤੇ ਛੋਟੇ ਵੱਡੇ ਮੁੱਲ ਦੀਆਂ ਮੱਝਾਂ ਵੀ ਆ। ਤੇ ਸ਼ੁਰੂਆਤ ਫਿਰ ਆ ਜਿਹੜੀ ਪਹਿਲੇ ਨੰਬਰ ਵਾਲੀ ਮੱਝ ਇੱਥੋਂ ਹੀ ਕਰ ਲਈਏ।
ਹਾਂਜੀ, ਤਿਆਰ ਹੈ ਝੋਟੀ। ਵੇਖੋ ਵੇਖੋ ਵੀਰ ਜੀ, ਕਿੱਥੇ ਕਿੱਥੇ ਥਣ ਲੱਗਾ ਕਰਮਾਂ ਵਾਲੀ। ਦੂਜਾ ਸੂਆ ਝੋਟੀ ਦਾ ਆ ਤੇ ਚਵਾਈ ਹੈ ਕਿਤੇ ਕੱਲ੍ਹ ਨੂੰ ਗੱਲ ਹੈ, 2 ਕਿਲੋ ਤਾਂ ਝੋਟੀ ਭਰਾਈ ਆ ਥੱਲੇ।
ਅੱਛਾ, ਤੇ ਕਿੰਨਾ ਕੁ ਜੇ ਟਾਈਮ ਲੈ ਜਾਊਗੀ?
ਹਾਂਜੀ, 2-3 ਦਿਨ ਲੈਣੇ, ਤਿਆਰ ਆ ਝੋਟੀ, ਦੁੱਧ ਵੀ 12-13 ਕਿਲੋ ਦਊਗੀ।
ਤਿਆਰ ਹੀ ਆ ਹਨਾ, ਚੰਗੀ ਤਿਆਰ ਹੁੰਦੀ ਆ।
ਹਾਂਜੀ ਹਾਂਜੀ, ਚਲ ਆ ਓਏ,
ਖੋਲੋ ਫਿਰ ਤੋਰੀਏ ਇਹਨੂੰ। ਹਾਂ, ਦੇਖ ਸਕਦੇ ਜੀ, ਥਣ ਵੀ ਗਾੜੀ, ਉਮੀਦ ਆ ਵੀ ਇਹਦੀ ਗਾੜ ਵੀ ਚੰਗੀ ਨਿਕਲੂਗੀ, ਗਾਂ ਨੂੰ ਵੀ ਹਵਾਨਾ ਚੰਗਾ ਭਰੰਦੀ ਆ।
ਬੜੀ ਹੈ ਵੀਰ ਜੀ ਸਾਰੀ। ਮੈਂ ਫਿਰ ਰਾਤੀ ਝੋਟੀ ਲਈ, ਸਾਰੀ ਤਸੱਲੀ ਕਰਕੇ 2 ਕਿਲੋ ਝੋਟੀ ਥੱਲੇ ਚੋਈ ਹੋਣੀ ਆ।
ਠੀਕ ਆ।
ਹਾਂਜੀ, ਪੂਰੀ ਤਸੱਲੀ ਕਰਕੇ ਲਈ ਆ।
ਤੇ ਪਾਸ ਕੀਤੀ ਆ ਕਿ ਪੂਰੀ ਰੀਜਨ ਆ। ਠੀਕ ਹੈ ਜੀ,
ਥਣਾਂ ਦੀ ਪਿੱਛੇ ਦੀ ਫੁੱਲ ਗਰੰਟੀ ਦਵਾਂਗੇ। ਇਦਾਂ ਦੀ ਤਿੱਪਣ ਲੱਗੀ ਝੋਟੀ ਨੂੰ ਵੀ ਡਾਂਗ ਨੂੰ ਵਰਦੀ ਰੜੀ ਮੋਟੀ ਧਾਰ ਆ ਤੇ ਭੋਲੀ।
ਠੀਕ ਹੈ ਜੀ।
ਦੂਜਾ ਸੂਆ ਝੋਟੀ ਦਾ, ਪਹਿਲੇ ਨੇ ਤੇ 12 ਕਿਲੋ ਦੁੱਧ ਦਿੱਤਾ, ਹੋ ਸਕਦਾ 13-14 ਕਿਲੋ ਦੁੱਧ ਦੇ ਜੀ। ਅੱਗੇ ਨੂੰ ਖੜੀ ਹੋਏ ਪਰੇ ਸਿੱਧੀ ਤੋਰ। ਹਾਂ,
ਬਾਕੀ ਇਹ ਆ ਵੀ ਥੱਲਿਓਂ ਸੋਹਣੀ ਤਿਆਰ ਹੁੰਦੀ ਆ, ਜਿਹਨੇ ਸੂੰਦਿਆਂ ਸੂੰਦਿਆਂ ਜੇ ਹੋਰ ਭਰ ਜਾਣਾ ਵਾ, ਬਹੁਤਾ ਟਾਈਮ ਨਹੀਂ ਖੜਨਾ ਇਹਨੇ ਸੂਣ 'ਚ, ਤਿਆਰੀ 'ਚ ਹੀ ਆ। ਬਾਕੀ ਪੁੜੇ ਵੀ ਖਿੱਚੇ ਹੀ ਆ, ਕੋਈ ਇੱਕ ਦੋ ਦਿਨ ਹੀ ਆ ਬਸ ਹੁਣ।
ਬਾਕੀ ਆ ਥੱਲੇ ਸਫਾਈ ਬੜੀ ਝੋਟੀ ਦੀ, ਵੇਖੋ ਲੇਵਾ ਕਿੱਦਾਂ ਲਈ ਜਾਂਦੀ ਝੋਟੀ।
ਤੇ ਇਹਦਾ ਫਿਰ ਮੁੱਲ
ਮੁੱਲ ਦੇ ਦਾ 80,000 ਜੀ, 75,000 ਦੀ ਝੋਟੀ ਦੇਵਾਂਗੇ।
ਤੇ ਕਿੰਨੇ ਦੀ ਦੇਣੀ ਆ? ਕੋਈ ਮੌਕੇ ਤੇ ਛੋੜ ਹੋਰ ਕਰ ਦੋਗੇ?
ਦੱਸੋ ਕਿੰਨੀ ਕਰਦੀ, ਝੋਟੀ ਸਾਰੀ ਚੰਗੀ ਹੈ।
73 ਦੀ ਦੇ ਦਈਏ?
72,000 ਦੀ ਆਣਾ ਝੋਟੀ ਵੀਰ ਜੀ ਦਵਾਂਗੇ, ਬਹੁਤ ਸਾਫ ਸੁਥਰੀ ਝੋਟੀ ਹੈ।
ਅੱਛਾ, 72,000 ਦੀ ਦੇ ਦੋਗੇ। ਠੀਕ ਹੈ ਜੀ।
ਤੇ ਹੁਣ ਆ ਜਿਹੜੀ ਦੂਸਰੇ ਨੰਬਰ ਤੇ ਸੂਈ ਸਵਾਈ ਜੀ?
ਇਹ ਪਰਸੋਂ ਦੀ ਸੂਈ ਏ, ਆਹ ਬੱਚਾ ਇਹ ਤਾਜ਼ਾ ਹੀ।
ਅੱਛਾ, ਆਹ ਤਾਜ਼ਾ ਹੀ ਬੱਚਾ ਜੀ, ਬਿਲਕੁਲ ਨਾੜੂ ਵੀ ਨਾਲ ਤਾਜ਼ਾ ਹੀ ਆ।
ਇਹ ਵੀਰ ਜੀ ਹੁਣੇ ਧਾਰਾਂ ਮਾਰ ਕੇ ਲਿਆਂਦੀ ਆ।
ਅੱਛਾ
ਉਹ ਆਂਦੇ ਬੋਲਾ ਇਸ ਲਈ 11 ਕਿਲੋ ਆ, ਪਰ 10 ਕਿਲੋ 9 ਕਿਲੋ ਦੀ ਇੱਟ ਵਰਗੀ ਗਰੰਟੀ ਦਵਾਂਗੇ।
ਅੱਛਾ,
ਚਵਾਬ ਸਮਾ ਇੱਕ ਨੰਬਰ ਹੋਊਗਾ ਇਹਦਾ।
ਤੇ ਕਿੰਨਾ ਕੁ ਦੁੱਧ ਕਰੀ ਜਾਊਗੀ?
ਦੁੱਧ ਵੀਰ ਜੀ 12 13 13 ਕਿਲੋ ਕੀ ਜਾਂਦਾ। ਵੱਡੀ ਮਹੀਂ ਵੇਖੋ, ਕੱਦ ਕਾਠ ਬੇਲ ਵੇਖੋ ਕਿਤੇ ਝੋਟੀ ਦੀ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਵੇਖੋ ਥਣ ਕਿਦਾਂ ਦਾ ਲੱਗਾ ਹੈ।
ਬਾਕੀ ਥੱਲਿਓਂ ਚੰਗੀ ਬਣੀ ਆ, ਅਜੇ ਅੱਜ ਹੀ ਆਏ ਕੁਛ ਪਸ਼ੂ, ਅੱਜ ਹੀ ਆਏ ਆ, ਅਜੇ ਗੱਡੀ ਵੀ ਬਾਹਰ ਹੀ ਲੱਗੀ ਆ। ਪਾਸ ਹੋ ਗਈ ਕਹਿੰਦੇ, ਅੱਜ ਹੀ ਪਾਸ ਕਰਕੇ ਲਿਆਂਦੀ ਆ। ਬਾਕੀ ਇਹ ਆ ਵੀ ਥੱਲਿਓਂ ਚੰਗੀ ਆ, ਥਣਾਂ ਦਾ ਸਾਈਜ਼ ਗੈਪ ਚੰਗਾ।
ਚਵਾਈ ਕਿਤੇ ਲੱਗੀ ਕਾਹਨੂੰ ਗਲਾ ਕੋ ਥੱਲੇ ਬਹਿ ਸਹੀ ਇੱਕ ਵਾਰੀ ਝੋਟੀ ਦੇ। ਉਹ ਪਰਲੀ ਪਰਲੀ ਵੀਡੀਓ
ਤੇ ਆ ਥਣ ਵੀ ਇਹਦੇ ਦੇਖ ਸਕਦੇ ਜੀ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ 75,000।
75,000 ਆ।
ਹਾਂਜੀ, ਦੱਸ ਦੋ ਜਿੰਨੇ ਕਹੋਗੇ ਦੇ ਦੇਣੇ।
ਤੇ ਇਹ ਕਿੰਨੇ ਦੀ ਦੇ ਦੇਣੀ ਆ? 72 ਦੀ ਦੇ ਦਈਏ?
70 ਦੀ ਦੇ ਦਾਂਗੇ, 70 ਚੋਂ ਵੀ ਦੋ ਛੱਡ ਦਾਂਗੇ।
ਅੱਛਾ ਅੱਛਾ, 68,000 ਦੀ।
68,000 ਦੀ ਹਾਂ ਨਾ ਮੈਂ ਦੇਣੀ ਆ ਇਹ।
ਤੇ ਦੁੱਧ ਕਿੰਨਾ ਕਰੀ ਜਾਊਗੀ ਇਹ?
ਦੁੱਧ ਵੀਰ ਜੀ 12 13 ਕਿਲੋ ਰਮਾਨ ਨਾਲ ਦਊਗੀ, ਤੇ ਹੋ ਸਕਦਾ 14 ਕਿਲੋ ਦੇ, 10 ਕਿਲੋ ਹੁਣ ਚੋ ਕੇ ਦੇਵਾਂਗੇ ਤਸੱਲੀ ਕਰਾ ਕੇ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਇੱਕ ਆਹ ਮੱਝ ਹੌਲੇ ਭਾਜ ਤੁਹਾਨੂੰ ਦਿਖਾਉਣੀ।
ਇਹ ਸੂਈ ਜੇ 10 12 ਦਿਨਾਂ ਦੀ, ਆਹ ਜੇ ਬੱਚਾ ਇਹਦਾ।
ਆਹ ਬੱਚਾ ਜੇ ਇਹਦਾ, ਤੋਰ ਦੋ ਫਿਰ ਇੱਕ ਵਾਰੀ ਨੂੰ।
ਦੁੱਧ ਥੱਲੇ ਵੀਰ ਜੀ 7 ਕਿਲੋ 6 ਕਿਲੋ ਦੀ ਗਰੰਟੀ ਦੇਵਾਂਗੇ, ਚਵਾ ਕੇ ਸਾਡੇ ਘਰੇ ਕੋ ਖੜੇ।
ਕਿੰਨਾ ਦੁੱਧ?
7 ਕਿਲੋ 6 ਕਿਲੋ ਕਰਕੇ ਦੇਵਾਂਗੇ। ਚਵਾਈ ਦਾ ਨਹੀਂ ਕਾਹਨੂੰ ਗੱਲਾਂ ਕਿਤੇ।
ਠੀਕ ਹੈ ਜੀ। 6 ਕਿਲੋ ਦੁੱਧ ਜਿਹੜਾ ਕਹਿੰਦੇ ਵੀ ਹੁਣ ਹੈਗਾ ਇਹਦੇ ਕੋਲ। ਇਹ ਆ ਵੀ ਚਲੋ ਕਿਸੇ ਵੀਰ ਦਾ ਘਰ ਦਾ ਚਾਹ ਪਾਣੀ ਦਾ ਸਾਰੀ ਜਾਊਗੀ। ਕੱਦ ਵੀ ਇਹਦਾ ਦਰਮਿਆਨਾ ਹੀ ਆ।
ਕੱਦ ਠੀਕ ਹੈ, ਜਿੰਨਾ ਕੁ ਭਾਅ ਆ ਸਭ ਤੋਂ ਚੰਗਾ, ਉਹਨੂੰ ਵੀ ਉਦਾਂ ਵਿਕ ਜਾਂਦੀ ਆ।
ਬਹੁਤ ਸੋਹਣੀ। ਜਵਾਬ ਸਮਾ ਬੜਾ ਵਧੀਆ। ਹੀਰਾ ਆ ਹੀਰਾ।
ਕਹਿੰਦਾ ਨਾ ਮੈਕੂ ਚਾਹੁੰਦਾ ਜੀ ਤੇ ਧਾਰ ਖੋਲੀ ਹੈ ਜੀ।
ਹਾਂ, ਧਾਰ ਖੋਲੀ ਕਿਨੂੰ ਭੈਣ।
ਤੇ ਬਾਕੀ ਵੀਰ ਜੀ ਇਹਦਾ ਕੱਟਾ ਕੱਟੀ ਜੇ ਮਗਰ?
ਖੱਟੀ।
ਕੱਟੀ ਕੱਟੀ।
ਧੁੱਪੇ ਬੈਠੇ ਆ, ਉਹਦੇ ਕਰਕੇ ਬੱਚੇ ਥੋੜੇ ਜਿਹੇ ਹੋਏ ਇਦਾਂ। ਤੇ ਇਹਦਾ ਮੁੱਲ ਫਿਰ?
ਦੁੱਧ ਵੀਰ ਜੀ 6 ਕਿਲੋ ਚੋ ਕੇ ਦੇਵਾਂਗੇ, ਚਵਾਬ ਸਮਾ ਇੱਕ ਨੰਬਰ ਹੋਊਗਾ।
ਅੱਛਾ,
ਮੁੱਲ ਕਰਨ ਨੂੰ ਜਿੰਨਾ ਮਰਜ਼ੀ ਕਰੀ ਜਾਈਏ, ਮੁੱਲ ਇਹਦਾ 40,000 ਆ।
40,000 ਆ।
ਸਾਰਾ ਸੂਆ ਚੋ ਕੇ 30 32,000 ਦੀ ਫੰਡਰੀ ਆ।
ਕਰ ਦਈਏ ਵਿੱਚ ਛੋਟ ਛਾਟ ਹੋਰ?
ਦੱਸੋ ਕਿੰਨੀ ਕਰ ਦਈਏ?
ਕਰ ਦੋ ਜੱਸ ਨੂੰ ਬਿਲਕੁਲ ਹੀ।
ਦੋ ਛੱਡ ਦਈਏ?
ਦੋ ਨਾ ਛੱਡੀਏ, ਹੋਰ ਛੱਡ ਦਈਏ।
ਹਾਂ ਨਾ, 35,000 ਦੀ ਮੈਂ ਦਵਾਂਗੇ।
35,000 ਦੀ।
ਛੋੜ ਹੀ ਕਰਾਂਗੇ, 100 ਕਰ ਦਈਏ, 200 ਕਰ ਦਈਏ, ਆਪਣੀ ਮਰਜ਼ੀ ਨਾਲ।
ਠੀਕ ਹੈ ਜੀ, ਠੀਕ ਹੈ।
ਹਾਂਜੀ,
35,000 ਦੀ ਕਹਿੰਦੇ ਦੇ ਦੇਣੀ ਹੈ ਤੇ ਮਗਰ ਇਹਦੇ ਕੱਟੀ ਆ। ਤੇ ਹੁਣ ਇੱਕ ਆ ਮੱਝ ਤੁਹਾਨੂੰ ਨੀਲੀ ਦੀ ਮੱਝ ਦਿਖਾਉਣੀ ਆ।
ਇਹ ਵੀ ਹੁਣੇ ਆਈ ਜੀ ਝੋਟੀ, ਦੂਜਾ ਸੂਆ ਸੂਈ ਜੇ ਵੀਰ ਜੀ, ਇਹਦੇ ਮਗਰ ਕੱਟਾ ਜੇ, 15 ਦਿਨਾਂ ਦਾ ਲਾ ਲੇ, 20 ਦਾ ਲਾ ਲੇ, ਉਹ ਜੋ ਬੱਚਾ।
ਠੀਕ ਆ। ਅੱਛਾ, ਠੀਕ ਆ। ਤੇ ਦੁੱਧ ਕਿੰਨਾ ਇਹਦੇ ਕੋਲ?
ਹਾਂਜੀ, ਦੁੱਧ ਵੀਰ ਜੀ ਉਹਦੇ 10 ਕਿਲੋ ਕਹਿੰਦੇ ਆ, 8 ਕਿਲੋ ਦੀ ਲੀਟਰ ਵਰਗੀ ਅਸੀਂ ਗਰੰਟੀ ਦੇਵਾਂਗੇ ਜੀ।
ਜਿਹੜਾ ਪੱਕਾ ਦੁੱਧ ਚਵਾ ਦੋਗੇ ਘਰ?
ਪੱਕਾ ਚਵਾਈ ਇੱਕ ਨੰਬਰ ਹੋਊਗੀ, ਕੋਈ ਭੂਰ ਛੱਟਾ ਬਾਅਦ ਕਾੜੋ ਜੋ ਉਹਦੇ ਦੇਣਦਾਰ ਹੋਵਾਂਗੇ।
ਲਿਆਓ ਫਿਰ ਤੋਰ ਦੋ ਇਹਨੂੰ।
ਦੂਜਾ ਸੂਆ ਝੋਟੀ ਦਾ, ਪਿਓਰ ਨੀਲੀ ਦੀ, ਵੇਖੋ ਝੋਟੀ।
ਲਓ ਜੀ। ਨਾਵਾਂ ਵਿੱਚ
ਬਾਕੀ ਚੰਗੇ ਕੱਦ ਕਾਠ 'ਚ ਆ ਤੇ ਚੰਗੇ ਪਿੱਠ ਪੁੜੇ 'ਚ।
ਵੱਡੀ ਝੋਟੀ ਆ, ਚੰਗੀ ਵੇਖੋ ਝੋਟੀ ਨੂੰ ਕਿੱਦਾਂ ਦੀ ਲੱਗੀ ਆ।
ਤੇ ਥਣ ਥੁਣ ਵੀਰ ਜੀ ਓਕੇ ਆ ਸਾਰੇ?
ਅਗਲੇ ਨਾਲ ਅਗਲਾ ਸਾਵਾ, ਉਹ ਪਿਛਲਾ ਪਿਛਲਾ ਸਾਵਾ, ਇੱਕ ਧਾਰ ਦਾ ਹੋਣਾ ਫਰਕ ਹੋਊਗਾ।
ਅੱਛਾ, ਥਣ ਇੱਕ ਵਾਰੀ ਤਰ੍ਹਾਂ ਤੁਹਾਨੂੰ ਲਾਗੇ ਤੋਂ ਦਿਖਾ ਦਈਏ।
ਹਾਂਜੀ,
ਹਾਂ, ਦੇਖ ਸਕਦੇ ਥਣਾਂ ਦਾ ਸਾਈਜ਼ ਗਿਆ। ਬਾਕੀ ਇਹ ਆ ਵੀ ਹਵਾਨੇ ਤੇ ਨਾੜਾਂ ਵੀ ਜਿਹੜੀਆਂ ਚੰਗੀਆਂ ਵਾ, ਮਿਲਕ ਵੇਨ ਵੀ ਚੰਗੀ ਲੱਗੀ ਆ। ਥੋੜਾ ਡਰਦੀ ਡਰਦੀ ਆ ਸਾਡੇ ਕੋਲੋਂ।
ਘਰੋਂ ਨਹੀਂ ਲੋਕ ਕੱਢਦੇ ਡੰਗਰ।
ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਵੀ 75,000 ਜੀ।
75,000 ਆ।
ਹਾਂਜੀ, ਦੱਸੋ ਕਿੰਨੀ ਕਰ ਦਈਏ?
ਕਰਨੀ ਵਿੱਚੋਂ ਛੋਟ ਛਾਟ? 72 ਦੀ ਦੇ ਦਈਏ?
70 ਦੀ ਦੇ ਦਈਏ?
ਵੇਖ ਲਓ, ਤੁਹਾਡੀ ਮਰਜ਼ੀ ਆ।
ਹੋਰ ਛੱਡ ਦਈਏ?
ਛੱਡ ਦੋ ਫਿਰ।
ਦੋ ਛੱਡ ਦਈਏ 70 ਚੋਂ?
ਤਿੰਨ ਹੀ ਛੱਡ ਦਈਏ ਫਿਰ।
ਹਾਂ ਨਾ, 65,000 ਦੀ ਵੀਰ ਜੀ ਝੋਟੀ ਦੇ ਦੇਣੀ, 65,000 ਦੀ।
ਅੱਛਾ, 65,000 ਦੀ। ਠੀਕ ਹੈ ਜੀ।
ਹਾਂਜੀ
ਬਾਕੀ ਚਲੋ ਮੌਕੇ ਤੇ ਛੋਟ ਛਾਟ ਹੋਰ ਕਰ ਦੋਗੇ।
ਹਾਂਜੀ ਹਾਂਜੀ।
ਠੀਕ ਹੈ। ਤੇ ਬਾਕੀ ਆ ਥਣ ਵੀ ਇਹਦੇ ਦੇਖ ਸਕਦੇ ਜੇ ਲਾਗੇ ਤੋਂ।
ਵੇਨਾ ਵੇਨਾ।
ਤੇ ਉਸ ਤਰ੍ਹਾਂ ਵੀਰ ਜੀ ਇੱਧਰਲਾ ਪਾਸਾ ਥੋੜਾ ਉੱਚਾ ਨਹੀਂ ਰੱਖਦੀ ਜੇ?
ਨਹੀਂ ਨਹੀਂ, ਪਤਾ ਥਣ ਜਿਹੜਾ ਸਵੇਰੇ ਡੋਕਾ ਡਾਕਾ ਰਹਿ ਗਿਆ, ਇੱਕ ਧਾਰ ਦਾ ਹੋਣਾ ਫਰਕ, ਸਾਡੇ ਘਰੇ ਚੋ ਕੇ ਖੜੇ, ਇੱਕ ਧਾਰ ਦਾ ਵੀ ਇਹ ਫਰਕ ਹੋ ਜਾਊਗਾ ਤਾਂ ਵੀ ਦੇਣਦਾਰ ਹੋਵਾਂਗੇ।
ਠੀਕ ਹੈ ਜੀ।
ਹਾਂਜੀ
ਚਲੋ ਗਾਵਾਂ ਵੀ ਦਿਖਾ ਦਈਏ ਫਿਰ ਹੁਣ।
ਹਾਂਜੀ।
ਤੇ ਆਹ ਜਿਹੜੀਆਂ ਗਾਵਾਂ ਤੁਹਾਨੂੰ ਦਿਖਾਉਣੀਆਂ, ਵਿੱਚੋਂ ਕੋਈ ਤੋਕੜ ਗੱਭਣ ਆ ਤੇ ਕੋਈ ਗੱਭਣ ਆ। ਤੇ ਆਹ ਵੀਰ ਜੀ ਗੱਭਣ ਜੇ?
40 ਤੇ 6 ਪਾ ਦੇ।
ਇਹ ਵੀਰ ਜੀ ਢੁੱਕੀ ਵੈੜ ਦੂਜਾ ਸੂਆ ਸੂਣੀ ਏ।
ਅੱਛਾ
ਦੁੱਧ ਦਾ ਰਿਕਾਰਡ ਇਹਦਾ 16-17 ਲੀਟਰ ਦਾ ਪਹਿਲਾਂ ਦਾ ਆ, ਪਰ ਦਿਨ ਇਹ 10 ਲੈਂਦੀ ਜੇ ਆ।
ਅੱਛਾ ਅੱਛਾ,
20 ਤਰੀਕ ਨੂੰ 9 ਮਹੀਨੇ ਪੂਰੇ ਹੋਣੇ ਜੇ।
ਤੋਰ ਦੋ ਫਿਰ ਇਹਨੂੰ।
ਇਹ ਚੁਆਪ ਸਮਾਰ ਥਣਾਂ ਦੀ ਪਿੱਛੇ ਦੀ ਗਰੰਟੀ, ਕਿਤੇ ਤਿੱਪਣ ਲੱਗੀ ਨਹੀਂ ਚੰਗੀ, ਬਹੁਤ ਜ਼ਿਆਦਾ ਬੜੇ ਸੱਜਣ ਬੰਦਿਆਂ ਕੋਲ ਵੈੜ ਲਈ ਏ।
ਥਣ ਵੀ ਚੰਗਾ ਲੱਗਾ ਇਹਦੇ ਕੋਲ, ਨਿੱਕੇ ਨਿੱਕੇ ਸਿੰਗ ਇਹਦੇ ਹੈਗੇ ਆ।
ਝੁੰਗਾ ਸਿੰਘ ਜੇ ਨਿਗਾ ਨਿਗਾ, ਵੇਖੋ ਥਣ ਕਿਦਾਂ ਦਾ ਵੈੜ ਦਾ, ਚਮਕ ਵੇਖੋ ਵੱਛੀ ਦੀ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਤੇ ਵੇਖ ਲਓ ਵੱਛੀ ਵੀਰ ਜੀ 17-18 ਕਿਲੋ ਵਾਲੀ ਕਿੰਨੇ ਦੀ ਮਿਲਦੀ ਆ।
ਜਾਇਜ਼ ਜਿਹਾ ਗੱਲ ਕਰਦੀ ਹੈ ਫਿਰ।
ਮੁੱਲ ਦੇ 40,000 ਦੀ,
37 ਦੀ ਦੇ ਦਈਏ?
35 ਦੇ ਦਾਂਗੇ।
ਅੱਛਾ, 35 ਦੀ ਦੇ ਦੋਗੇ।
ਹੋਰ ਕਰ ਦਈਏ ਛੋੜ, 33,000 ਦੀਆਂ ਨਾ ਦੇਵਾਂਗੇ ਵੈੜ,
ਕਰ ਦੋ ਹੋਰ ਛੋਟ। 33,000 ਦੀ। ਚਲੋ ਬਾਕੀ ਮੌਕੇ ਤੇ ਥੋੜੀ ਬਹੁਤੀ ਛੋਟ ਛਾਟ ਹੋਰ ਕਰਦਾ।
ਕੋਈ ਨਹੀਂ ਕਰ ਦਾਂਗੇ।
ਤੇ ਆਹ ਤੋਕੜ ਗੱਭਣ ਜੇ?
ਇਹ ਚੌਥਾ ਮਹੀਨਾ ਨੂੰ ਲੱਗਾ ਜੇ, 6 ਕਿਲੋ ਦੁੱਧ ਆ, 5 ਕਿਲੋ ਕਰਕੇ ਦੇਣੀ ਜੇ।
ਅੱਛਾ ਅੱਛਾ,
ਤਸੱਲੀ ਕਰਕੇ ਥਣਾਂ ਦੀ ਸਭ ਪੱਖੋਂ ਚੈੱਕ ਕਰਾਈਏ, ਹਰ ਇੱਕ ਚੀਜ਼ ਦੀ ਗਰੰਟੀ ਦੇਵਾਂਗੇ।
ਠੀਕ ਹੈ।
ਹਾਂਜੀ, ਚੌਥਾ ਮਹੀਨਾ ਲੱਗਾ ਜੀ, ਇਹ ਚਾਰ ਪੂਰੇ ਨਹੀਂ ਜੇ ਹੋਏ।
ਕਿੰਨੇ ਚਿਰ ਦੀ ਚੈੱਕ ਪਾਸ ਦੱਸੀ ਜੀ? ਚਲੋ ਫਿਰ ਲੈ ਜਾ।
6 ਕਿਲੋ 5 ਕਿਲੋ ਦੀ ਗਰੰਟੀ ਦੇਵਾਂਗੇ, ਹੋ ਸਕਦਾ ਕੋਈ ਵਾਧਾ ਆ ਵੀ ਲਵੇ, ਕੋਈ ਸੇਵਾ ਵਾਲਾ ਲੈ ਕੇ ਤੇ।
ਥਣ ਬੜਾ ਚੰਗਾ ਲੱਗਾ ਆ।
ਤਿੰਨਾਂ ਦੀ ਗੱਭਣ ਆ, ਚੌਥਾ ਲੱਗਾ ਆ ਕਹਿੰਦੇ, ਤੇ ਬਾਕੀ 5 ਕਿਲੋ ਦੁੱਧ ਹੈਗਾ ਆ। ਬਾਕੀ ਉਹ ਤੁਸੀਂ ਆਪਣਾ ਵੇਖ ਕੇ ਲੈ ਜਾਣਾ।
ਤੂੰ ਵੀ ਗਾਣ ਵਾਲਾ ਕਰ।
ਬਾਕੀ ਇਹ ਵੀ ਇਹਨਾਂ ਦਾ ਦੁੱਧ ਜਿਹੜਾ ਸੰਘਣਾ ਹੋਊਗਾ, ਮੱਝਾਂ ਵਰਗਾ ਦੁੱਧ ਹੋਣਾ ਵਾ ਇਹ ਗਾਂ ਦਾ।
ਵਾਹ ਗਾਈ ਆ ਉਹ ਹੀ ਆ।
ਇਹ ਆ ਵੀ ਇਹਨੇ ਸਾਰਾ ਸਿਆਲ ਸਿਆਲ ਦੁੱਧ ਵੀ ਚਵਾਈ ਜਾਣਾ ਤੇ ਗਾਂ ਗਰਮੀਆਂ 'ਚ ਫੇਰ ਇਹਨੇ ਸੱਜਰ ਹੋ ਜਾਣਾ। ਤੇ ਇਹੋ ਜਿਹੀਆਂ ਗਾਵਾਂ ਨੂੰ ਨਾ ਕੋਈ ਬਹੁਤੀ ਗਰਮੀ ਦੀ ਪਰਵਾਹ ਹੁੰਦੀ ਤੇ ਨਾ ਕੋਈ ਠੰਡ ਦੀ ਪਰਵਾਹ ਹੁੰਦੀ ਆ।
ਥਣ ਵੇਖੋ,
ਉਸ ਤਰ੍ਹਾਂ ਵੀਰ ਜੀ ਠੰਡੀ ਸੀਲ ਆ।
ਠੰਡੀ ਠੰਡੀ।
ਤੇ ਮੁੱਲ ਫਿਰ ਇਹਦਾ?
ਮੁੱਲ ਤੇ ਇਹਦਾ 28,000 ਜੇ, ਦੱਸ ਦੋ ਕਿੰਨੇ ਦੇ ਦਈਏ?
ਤੇ ਇਹ ਕਿੰਨੇ ਦੀ ਦੇਣੀ ਆ? 25 ਦੀ ਦੇ ਦਈਏ।
23,000 ਦੀ ਆਣਾ ਦੇਣੀ ਹੈ ਵੀਰ ਜੀ, 23,000 ਦੀ।
ਅੱਛਾ, 23,000 ਦੀ, ਠੀਕ ਆ। ਤੇ ਆ ਵੀ ਤੋਕੜ ਗੱਭਣ ਜੇ?
28,000 ਦੀ। ਇਹ 4 ਮਹੀਨਿਆਂ ਦੀ ਚੈੱਕ ਪਾਸ ਜੇ ਤੇ ਵੀਰ ਜੀ 10 ਕਿਲੋ ਦੇ ਥੱਲੇ ਦੁੱਧ ਹੋਊਗਾ,
ਅੱਛਾ ਅੱਛਾ, 4 ਮਹੀਨੇ ਦੀ ਚੈੱਕ ਪਾਸ, 10 ਕਿਲੋ,
10 ਕਿਲੋ ਦੁੱਧ ਹੋਊਗਾ, ਚਵਾ ਕੇ ਦੇਵਾਂਗੇ, ਦੋ ਦੇ ਤਿੰਨ ਡੰਗ ਕੋ ਹੋਵੇ।
ਠੀਕ ਆ।
ਹਾਂਜੀ
ਇਹ ਜਮਾਂਗੇ 26,000 ਦੀ,
ਇੰਨਾ ਤੋਕੜਾ ਗੱਭਣਾ ਦਾ ਇਹ ਵਾਧਾ ਵੀ ਇਹਨਾਂ ਸਾਰਾ ਸਿਆਲ ਵੀ ਦੁੱਧ ਚਵਾ ਦੇਣਾ।
ਹਾਂ ਵੀਰ ਜੀ, ਸੱਜਰ ਗਾਂ ਲਈਏ ਨਾ ਅੱਜ 40-45 ਹਜ਼ਾਰ ਦੀ, ਉਹ 10 ਕਿਲੋ ਦੁੱਧ ਦੇਣ ਡਈ ਆ।
ਹਾਂਜੀ
ਇਹ 10 ਕਿਲੋ ਹੀ ਦੁੱਧ ਆ ਥੱਲੇ ਤੇ 4 ਮਹੀਨੇ ਚੈੱਕ ਪਾਸ ਸੱਜਰ ਨੇ, ਤੂੰ ਆਪ ਕੋ ਹਿਸਾਬ ਲਾ ਲੈ, ਕੋਈ 20 ਕਿਲੋ 18-20 ਕਿਲੋ ਚਵਾਇਆ ਤਾਂ ਦੇਣ ਡਈ ਹੁਣ।
ਹਾਂ,
26,000 ਦੀ,
ਠੀਕ ਹੈ ਜੀ।
ਹਾਂਜੀ, ਇਹਦੇ ਸੇਵਾ ਵੀ ਨਹੀਂ ਇਹਦੀ ਪੂਰੀ ਹੈਗੀ, ਇਹਦਾ ਇਹਨਾਂ ਨਾਲ ਗੋਹਾ ਲਾਇਆ ਵੀ ਦੋਵਾਂ ਤੇ ਪੂਰਾ ਰੱਥਾ ਨਹੀਂ ਆ।
26,000।
ਤੋਰੋ ਫਿਰ ਇਹਨੂੰ ਇੱਕ ਵਾਰੀ।
ਕੋਈ ਇਹਦੀ ਸੇਵਾ ਕੋ ਕਰੂਗਾ ਤੇ।
ਲਾ ਪੀਵਾ ਆ ਨਹੀਂ ਵੱਡੇ ਸਾਰੇ ਉਹ ਹਰੇ ਮੂੰਹ
ਤੇ ਇਹਦਾ ਮੁੱਲ ਫਿਰ ਜੀ ਫਿਰ
ਇਹਦਾ ਮੁੱਲ ਤਾਂ 32,000 ਜੇ,
30 ਦੀ ਦੇ ਦਈਏ?
28,000 ਦੀ ਦੇਵਾਂਗੇ।
ਅੱਛਾ, 28,000 ਦੀ ਕਰ ਦੋਗੇ ਮੌਕੇ ਤੇ ਮਾਨਤਾਨ ਹੋਰ?
ਹਾਂਜੀ, ਕੋਈ ਨਹੀਂ ਕਰਦਾ, 10 ਕਿਲੋ ਦੁੱਧ ਚਵਾ ਕੇ ਦੇਣੀ, 4 ਮਹੀਨੇ ਚੈੱਕ ਪਾਸ ਹੋਊਗੀ।
ਠੀਕ ਹੈ ਜੀ।
ਹਾਂਜੀ, ਇਹ ਪਹਿਲਣ ਵੱਛੀ ਪਲੂਣ ਵੇਖੋ ਵੀਰ ਜੀ, ਪਹਿਲਣ ਨੂੰ ਥਣ ਕਿਹੋ ਜਿਹਾ ਲੱਗਾ ਆ।
ਤੇ ਆਹ ਗੱਭਣ ਜੇ? ਤੋਰੋ ਫਿਰ ਇਹਨੂੰ ਵੀ।
ਅਜੇ ਵੱਛੀ ਦੇ ਇਹਦੇ 17 ਤਰੀਕ ਨੂੰ 9 ਮਹੀਨੇ ਪੂਰੇ ਹੋਣੇ ਆ।
ਅੱਛਾ, ਅਜੇ ਮਤਲਬ
ਦੁੱਧ ਮੇਰੇ ਹਿਸਾਬ ਨਾਲ ਵੱਛੀ ਪਹਿਲਾਂ ਨਹੀਂ 14-15 ਕਿਲੋ ਚਵਾ ਜੂਗੀ। ਵੇਖੋ ਗਾਂ ਨੂੰ ਕਿੱਦਾਂ ਆਇਆ ਤੇ ਪਛਾਣ ਨੂੰ ਕਿੱਦਾਂ, ਜੇ ਵੱਛੀ ਦੇ ਹਫ਼ਤੇ ਵੱਧ ਦਿਨ ਲਈ ਜੀ।
ਠੀਕ,
ਥਣ ਵੇਖੋ ਕਿੱਦਾਂ ਦਾ ਆ, ਕਾਲਾ ਹੀ ਥਣ,
ਚਲੋ ਤੋਰ ਦੋ ਫਿਰ।
ਕੜਾ ਕੜਾ ਮੋਟਾ ਗੁੱਲ ਲੱਗਾ ਹੋਇਆ ਇਹਨੂੰ।
ਦੁੱਧ ਵੀ ਇਹਨੇ ਚੰਗਾ ਕੱਢੀ ਜਾਣਾ ਪਹਿਲੇ ਸੂਏ ਹੀ। ਹੱਬ ਦੀ ਆ, ਚਲੋ ਸੋਹਣੀ ਵੈੜ ਆ ਥੱਲੇ,
ਵੇਖੋ ਲੇਵਾ,
ਕਾਲੇ ਰੰਗ ਦੀ ਵੈੜ ਆ।
ਹੌਲੀ ਹੌਲੀ ਆ, ਹੌਲੀ ਆ, ਬੈਠ ਦਿੱਤੇ ਨਾ
ਬਾਕੀ ਇਸ ਥੱਲੇ ਤਿਲਕਣ ਜੀ ਕਾਫੀ ਹੋਈ ਪਈ ਆ।
ਉਧਰ ਬੰਨ ਪਰਲੇ ਬੰਨੇ, ਅਗਲੇ ਬੰਨੇ ਨੂੰ।
ਪਰੇ ਹੋਇਆ। ਹਾਂ, ਡਰਦੀ ਆ, ਖਲੋ ਗਿਆ ਮੇਰੇ ਸਿਰ ਤੇ। ਚੱਲ ਪਰੇ ਹੋ ਕੇ ਖਲੋਇਆ ਕਰ ਨਾ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਵੇਖੋ ਲੇਵਾ ਕਿੱਦਾਂ, ਇੱਧਰ ਇੱਕ ਨਹੀਂ ਵਿਖਾ ਵੱਛੀ ਥਣ ਕਿੱਦਾਂ ਦਾ ਲੱਗਾ ਆ, ਕੜਾ ਕੜਾ ਮੋਟਾ ਕਾਲਾ ਸਾ ਲੱਗਾ ਆ।
ਕਿੰਨੇ ਦੀ ਤੇ ਕਿੰਨੇ ਦੀ ਜੈਸ ਨੋ ਕਰ ਦਈਏ?
ਮੁੱਲ ਤੇ ਇਹਦਾ 40,000 ਜੀ। ਦੁੱਧ ਵੀ ਵੱਛੀ ਨੇ ਵੀਰ ਜੀ 15 ਕਿਲੋ ਦੇ ਜਾਣਾ ਆ, ਜਿੰਨੀ ਯਾਦਗਾਰ ਹੈ ਵੱਛੀ 'ਚ। ਦੱਸੋ ਕਿੰਨੇ ਦੇ ਦਈਏ?
ਕਿੰਨੀ ਛੋਟ ਕਰਨੀ ਵੀਰ ਜੀ 40 ਚ?
ਦੱਸੋ ਜਿੰਨੀ ਕਹੋਗੇ, ਲਾਸਟ ਪੀਸ ਆ ਤੁਹਾਡੇ ਤੇ, ਜੋ ਤੁਸੀਂ ਕਹਿ ਦੋਗੇ ਸੋ ਛੱਡ ਦੇਣਾ।
ਇੱਕੋ ਗੱਲ?
ਹਾਂਜੀ।
ਯੈਸ ਨੋ?
ਹਾਂਜੀ।
35 ਦੀ ਕਰ ਦਈਏ ਫਿਰ।
ਦੋ ਹੋਰ ਛੱਡਾਂਗੇ ਤੁਹਾਡਾ ਮਾਣ, 33,000 ਦੀ ਵੱਛੀ ਦੇਣੀ ਆ।
ਅੱਛਾ, 33,000 ਦੀ ਦੇ ਦੇਣ।
ਮੁੱਲ ਉਹ ਬਾਈ ਜਿਹੜੇ ਲੈ ਹੀ ਲੈਣੇ ਵੀਰ ਜੀ, ਇੰਨੇ ਮੁੱਲ ਦੀ ਵੱਛੀ ਨਾ ਮਿਲੂਗੀ ਕਦੇ ਉਹ। ਵੱਛੀ ਥਣ ਵੇਖੋ ਕਿੰਨਾ, ਦੁੱਧ ਵੀ 15 ਕਿਲੋ ਵੱਛੀ ਦੇ ਜੂਗੀ।
ਠੀਕ ਹੈ। ਬਾਕੀ ਇਹ ਆ ਵੀ ਸੋਹਣੀ ਵੈੜ ਹੈ ਜੇ, ਤਿਆਰ ਹੋਣੀ ਆ, ਪਛਾਣ ਵਜੇ ਪੂਰੀ ਬਣਨੀ ਆ ਜੇ ਦਿਨ ਅਜੇ ਲੈ।
ਹਾਂਜੀ, ਯਾਦਗਾਰ ਵੱਛੀ ਦੀ ਵੇਖੋ ਕਿੱਡੀ ਆ।
ਇਹ ਆ ਵੀ ਕੋਈ ਲੈ ਜਾਊਗਾ ਓਨੇ ਦਿਨਾਂ ਨੂੰ, ਨਾਲੇ ਜੀ ਘਰੇ ਲਾ ਜਾਊਗੀ ਤੇ ਨਾਲੇ ਸੂਪੂਗੀ।
17 ਤਰੀਕ ਨੂੰ ਵੀਰ ਜੀ ਘਰਾਂ ਜੋੜਾ ਮਾਲ ਹੈ, 17 ਤਰੀਕ ਨੂੰ ਦਿਨ ਪੂਰੇ ਹੁੰਦੇ ਆ।
ਠੀਕ ਹੈ ਜੀ।
ਹਾਂਜੀ, ਉੱਤੇ ਵੇਖੋ ਦੋ ਲੈਂਦੀ ਚਾਰ ਲੈਂਦੀ, ਦਿਨ ਇਹ 10 ਵੱਛੀ ਨਿਰਮਾਣ ਨਾਲ ਲੈਣੇ ਆ, ਪਰ ਬੰਦ ਵਾਲੇ ਤੂਫਾਨ ਬੰਦ ਹੋਊਗੀ।
ਠੀਕ ਹੈ ਜੀ।
ਹਾਂਜੀ, ਉਹਦੇ 20 ਨੂੰ ਦਿਨ ਪੂਰੇ ਹੁੰਦੇ ਝੁੰਗੀ ਦੇ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ,
ਤੇ ਬਾਕੀ ਇਹ ਆ ਵੀ ਆਪਣੀ ਇੱਥੇ ਆ ਕੇ ਤਸੱਲੀ ਕਰਕੇ, ਵੇਚ ਚਾਖ ਕੇ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਖੜੋ ਤੇ ਆਪਣੀ ਚਵਾਈ ਕਰਕੇ ਪਸ਼ੂ ਲਿਆ ਕਰੋ ਆਪਣੀ ਗਰੰਟੀ ਤੇ।
ਦੁੱਧ ਖਲਾਰੋ ਹੀ ਨਾ ਹਲੇ।